ਇਸ ਤੇ ਬਹੁਤ ਤਿੱਖਾ ਪ੍ਰਹਾਰ ਕਰਦੇ ਹਨ ਅਤੇ ਕਹਿੰਦੇ ਹਨ ਕਿ ਇਹ ਸਭ ਤੋਂ ਅਹਿਮ ਮੂਰਖਤਾ ਹੈ। ਆਪਣੀ ਅੰਦਰੂਨੀ ਸ਼ਾਂਤੀ ਨੂੰ ਦੂਸਰਿਆਂ ਦੀ ਖੋਖਲੀ ਵਾਹ-ਵਾਹ ਲਈ ਕੁਰਬਾਨ ਕਰ ਦੇਣਾ ਕਿਸੇ ਵੀ ਸਮਝਦਾਰ ਇਨਸਾਨ ਦਾ ਕੰਮ ਨਹੀਂ ਹੈ। ਤਾਂ ਪੈਸੇ ਨੂੰ ਇੱਕ ਸਾਧਨ ਸਮਝੋ, ਸਾਧ ਨਹੀਂ। ਉਸ ਨੂੰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਅਤੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਇਸਤੇਮਾਲ ਕਰੋ, ਪਰ ਉਸ ਨੂੰ ਆਪਣੀ ਖੁਸ਼ੀ ਦਾ ਪੈਮਾਨਾ ਮਤ ਬਣਾਓ। ਆਪਣੀ ਅਸਲੀ ਦੌਲਤ, ਯਾਨੀ ਆਪਣੀ ਸਿਹਤ, ਆਪਣੇ ਗਿਆਨ ਅਤੇ ਆਪਣੇ ਸ਼ਾਂਤ ਮਨ ਨੂੰ ਵਧੇਰੇ ਕਰਨ ਤੇ ਧਿਆਨ ਦਿਓ, ਕਿਉਂਕਿ ਜਦੋਂ ਜੀਵਨ ਵਿੱਚ ਮੁਸ਼ਕਿਲ ਘੜੀ ਆਉਂਦੀ ਹੈ ਤਾਂ ਤੁਹਾਡਾ ਬੈਂਕ ਬੈਲੈਂਸ ਨਹੀਂ, ਬਲਕਿ ਤੁਹਾਡਾ ਮਜ਼ਬੂਤ ਚਰਿੱਤਰ ਅਤੇ ਸ਼ਾਂਤ ਮਨ ਹੀ ਤੁਹਾਡਾ ਸਹਾਰਾ ਬਣਦਾ ਹੈ। ਪਰ ਜੇ ਪੈਸਾ ਅਸਲੀ ਖੁਸ਼ੀ ਨਹੀਂ ਹੈ ਅਤੇ ਸਿਹਤ ਹੀ ਸਭ ਕੁਝ ਹੈ, ਤਾਂ ਫਿਰ ਅਸੀਂ ਕਿਉਂ ਦੂਸਰਿਆਂ ਦੀ ਰਾਏ ਦੀ ਇੰਨੀ ਪਰਵਾਹ ਕਰਦੇ ਹਾਂ? ਕਿਉਂ ਸਾਨੂੰ ਦੂਸਰਿਆਂ ਦੀਆਂ ਨਜ਼ਰਾਂ ਵਿੱਚ ਚੰਗਾ ਦਿਸਣਾ ਇੰਨਾ ਜ਼ਰੂਰੀ ਲੱਗਦਾ ਹੈ? ਇਹ ਇੱਕ ਅਜਿਹਾ ਕੈਦਖਾਨਾ ਹੈ ਜਿਸ ਨੂੰ ਅਸੀਂ ਖੁਦ ਬਣਾਉਂਦੇ ਹਾਂ। ਅਗਲੇ ਅਧਿਆਏ ਵਿੱਚ ਅਸੀਂ ਇਸੇ ਕੈਦਖਾਨੇ ਦੇ ਦਰਵਾਜ਼ੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਅਧਿਆਇ ਨੰਬਰ ਪੰਜ, ਦੂਸਰਿਆਂ ਦੀਆਂ ਨਜ਼ਰਾਂ ਦਾ ਕੈਦਖਾਨਾ। ਤੁਹਾਡੀ ਕੀਮਤ ਉਹ ਨਹੀਂ ਜੋ ਲੋਕ ਲਗਾਉਂਦੇ ਹਨ, ਬਲਕਿ ਉਹ ਹੈ ਜੋ ਤੁਸੀਂ ਖੁਦ ਹੋ। ਹੁਣ ਅਸੀਂ ਆਉਂਦੇ ਹਾਂ ਸ਼ੋਪਨਹਾਵਰ ਦੀ ਤੀਸਰੀ ਅਤੇ ਆਖਰੀ ਨਿਆਮਤ ਤੇ। ਇਨਸਾਨ ਦੂਸਰਿਆਂ ਦੀਆਂ ਨਜ਼ਰਾਂ ਵਿੱਚ ਕੀ ਹੈ? ਇਸ ਵਿੱਚ ਸ਼ਾਮਲ ਹੈ ਸਾਡੀ ਇੱਜ਼ਤ, ਸਾਡਾ ਰੁਤਬਾ, ਸਾਡੀ ਸ਼ਾਨ ਅਤੇ ਸਾਡੀ ਪ੍ਰਸਿੱਧੀ। ਸ਼ੋਪਨਹਾਵਰ ਕਹਿੰਦੇ ਹਨ ਕਿ ਇਹ ਤਿੰਨੋਂ ਨਿਆਮਤਾਂ ਵਿੱਚੋਂ ਸਭ ਤੋਂ ਘੱਟ ਮਹੱਤਵਪੂਰਨ ਅਤੇ ਸਭ ਤੋਂ ਵੱਧ ਭਰਮ ਵਾਲੀ ਹੈ। ਪਰ ਵਿਡੰਬਨਾ ਦੇਖੋ, ਅੱਜ ਦੀ ਦੁਨੀਆ ਵਿੱਚ ਜ਼ਿਆਦਾਤਰ ਲੋਕ ਇਸੇ ਦੇ ਪਿੱਛੇ ਆਪਣੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਅਸੀਂ ਬਚਪਨ ਤੋਂ ਹੀ ਦੂਸਰਿਆਂ ਦੀ ਰਾਏ ਨੂੰ ਬਹੁਤ ਜ਼ਿਆਦਾ ਮਹੱਤਵ ਦੇਣਾ ਸਿੱਖ ਜਾਂਦੇ ਹਾਂ। ਲੋਕ ਕੀ ਕਹਿਣਗੇ? ਇਹ ਇੱਕ ਅਜਿਹਾ ਸਵਾਲ ਹੈ ਜਿਸ ਨੇ ਨਾ ਜਾਣੇ ਕਿੰਨੇ ਸੁਪਨਿਆਂ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਮਾਰ ਦਿੱਤਾ। ਅਸੀਂ ਉਹ ਕੱਪੜੇ ਪਹਿਨਦੇ ਹਾਂ ਜੋ ਦੂਸਰਿਆਂ ਨੂੰ ਪਸੰਦ ਆਉਣ। ਅਸੀਂ ਉਹ ਕਰੀਅਰ ਚੁਣਦੇ ਹਾਂ ਜੋ ਸਮਾਜ ਵਿੱਚ ਇੱਜ਼ਤਦਾਰ ਮੰਨਿਆ ਜਾਵੇ। ਅਸੀਂ ਉਹ ਗੱਲਾਂ ਕਰਦੇ ਹਾਂ ਜਿਨ੍ਹਾਂ ਤੋਂ ਲੋਕ ਪ੍ਰਭਾਵਿਤ ਹੋਣ। ਅਸੀਂ ਆਪਣੀ ਪੂਰੀ ਜ਼ਿੰਦਗੀ ਇੱਕ ਕਿਰਦਾਰ ਨਿਭਾਉਣ ਵਿੱਚ ਲਗਾ ਦਿੰਦੇ ਹਾਂ ਅਤੇ ਆਪਣਾ ਅਸਲੀ ਸਵੈ ਕਿਤੇ ਖੋ ਦਿੰਦੇ ਹਾਂ। ਸ਼ੋਪਨਹਾਵਰ ਕਹਿੰਦੇ ਹਨ ਕਿ ਦੂਸਰਿਆਂ ਦੀ ਰਾਏ ਬਾਰੇ ਬਹੁਤ ਜ਼ਿਆਦਾ ਸੋਚਣਾ ਇੱਕ ਜਨਮਜਾਤ ਕਮਜ਼ੋਰੀ ਹੈ। ਇਹ ਸੋਚਣਾ ਕਿ ਕੋਈ ਸਾਡੇ ਬਾਰੇ ਚੰਗਾ ਸੋਚੇ, ਸਾਡੀ ਤਾਰੀਫ ਕਰੇ, ਇਹ ਇੱਕ ਤਰ੍ਹਾਂ ਦਾ ਨਸ਼ਾ ਹੈ ਅਤੇ ਇਸ ਨਸ਼ੇ ਦੀ ਗ੍ਰਿਫਤ ਵਿੱਚ ਅਸੀਂ ਅਜਿਹੇ ਕੰਮ ਵੀ ਕਰ ਜਾਂਦੇ ਹਾਂ ਜੋ ਸਾਡੇ ਆਪਣੇ ਲਈ ਸਹੀ ਨਹੀਂ ਹੁੰਦੇ। ਤੁਸੀਂ ਕਲਪਨਾ ਕਰੋ, ਤੁਸੀਂ ਕੋਈ ਕੰਮ ਕੀਤਾ ਅਤੇ ਦਸ ਲੋਕਾਂ ਨੇ ਤੁਹਾਡੀ ਤਾਰੀਫ ਕੀਤੀ, ਤੁਹਾਨੂੰ ਬਹੁਤ ਚੰਗਾ ਮਹਿਸੂਸ ਹੋਇਆ, ਪਰ ਗਿਆਰ੍ਹਵੇਂ ਇਨਸਾਨ ਨੇ ਤੁਹਾਡੀ ਆਲੋਚਨਾ ਕਰ ਦਿੱਤੀ। ਹੁਣ ਕੀ ਹੋਵੇਗਾ? ਤੁਹਾਡਾ ਸਾਰਾ ਧਿਆਨ ਉਹਨਾਂ ਦਸ ਤਾਰੀਫਾਂ ਤੋਂ ਹਟ ਕੇ ਉਸ ਇੱਕ ਆਲੋਚਨਾ ਤੇ ਟਿਕ ਜਾਵੇਗਾ। ਤੁਸੀਂ ਘੰਟਿਆਂ, ਸ਼ਾਇਦ ਦਿਨਾਂ ਤੱਕ ਉਸੇ ਬਾਰੇ ਸੋਚਦੇ ਰਹੋਗੇ, ਪਰੇਸ਼ਾਨ ਹੁੰਦੇ ਰਹੋਗੇ। ਤੁਹਾਡੀ ਖੁਸ਼ੀ ਦਾ ਰਿਮੋਟ ਕੰਟਰੋਲ ਹੁਣ ਤੁਹਾਡੇ ਹੱਥ ਵਿੱਚ ਨਹੀਂ, ਬਲਕਿ ਦੂਸਰਿਆਂ ਦੇ ਹੱਥ ਵਿੱਚ ਚਲਾ ਗਿਆ ਹੈ। ਉਹ ਜਦੋਂ ਚਾਹਣ ਤੁਹਾਨੂੰ ਖੁਸ਼ ਕਰ ਸਕਦੇ ਹਨ ਅਤੇ ਜਦੋਂ ਚਾਹਣ ਦੁਖੀ। ਕੀ ਇਹ ਇੱਕ ਤਰ੍ਹਾਂ ਦੀ ਗੁਲਾਮੀ ਨਹੀਂ ਹੈ? ਸ਼ੋਪਨਹਾਵਰ ਸਾਨੂੰ ਇਸ ਗੁਲਾਮੀ ਤੋਂ ਆਜ਼ਾਦ ਹੋਣ ਲਈ ਕਹਿੰਦੇ ਹਨ। ਉਹ ਸਾਨੂੰ ਯਾਦ ਦਿਲਾਉਂਦੇ ਹਨ ਕਿ ਦੂਸਰਿਆਂ ਦੀ ਰਾਏ ਆਖਿਰ ਹੈ ਕੀ? ਉਹ ਬਸ ਉਹਨਾਂ ਦੇ ਆਪਣੇ ਵਿਚਾਰ ਹਨ, ਜੋ ਉਹਨਾਂ ਦੀ ਆਪਣੀ ਸਮਝ, ਉਹਨਾਂ ਦੇ ਆਪਣੇ ਅਨੁਭਵ ਅਤੇ ਉਹਨਾਂ ਦੇ ਆਪਣੇ